ਸਤਿ ਸ੍ਰੀ ਅਕਾਲ ਜੀ, yum punjabi masala cooking ਵਿੱਚ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ। ਆਮਲੇ ਸਾਡੇ ਹੈਲਥ ਲਈ ਬਹੁਤ ਹੀ ਵਧੀਆ ਹੁੰਦੇ ਨੇ ਔਰ ਇਹਦੇ ਨਾਲ ਸਾਨੂੰ ਵਿਟਾਮਿਨ ਸੀ ਭਰਪੂਰ ਮਾਤਰਾ ਵਿੱਚ ਮਿਲਦਾ ਹੈ। ਅੱਜ ਮੈਂ ਤੁਹਾਡੇ ਨਾਲ ਆਮਲੇ ਦੀ ਨਮਕੀਨ ਖੱਟੀ ਕੈਂਡੀ ਦੀ ਰੈਸਪੀ ਸ਼ੇਅਰ ਕਰਨ ਜਾ ਰਹੀ ਹਾਂ, ਜਿਹੜੀ ਬਹੁਤ ਹੀ ਚਟਪਟੀ ਬਣ ਕੇ ਤਿਆਰ ਹੁੰਦੀ ਹੈ। ਚਲੋ ਦੇਖਦੇ ਹਾਂ ਇਹਨੂੰ ਅਸੀਂ ਕਿਸ ਤਰ੍ਹਾਂ ਬਣਾਉਂਦੇ ਹਾਂ। ਇਹਨੂੰ ਬਣਾਉਣ ਵਾਸਤੇ ਮੈਂ ਅੱਧਾ ਕਿਲੋ ਆਮਲੇ ਲਿੱਤੇ ਨੇ। ਆਮਲੇ ਇਸ ਤਰ੍ਹਾਂ ਦੇ ਸਾਫ਼ ਤੇ ਥੋੜ੍ਹੇ ਮੋਟੇ ਹੋਣੇ ਚਾਹੀਦੇ ਨੇ। ਆਮਲੇ ਨੂੰ ਪਹਿਲੇ ਧੋ ਲੈਣਾ। ਆਮਲਿਆਂ ਨੂੰ ਮੈਂ ਪਾਣੀ 'ਚ ਉਬਾਲਾਂਗੀ। 2 ਗਲਾਸ ਪਾਣੀ ਪਾ ਕੇ ਇੱਕ ਪੈਨ ਵਿੱਚ ਰੱਖਤੇ ਨੇ। ਪਾਣੀ ਉਬਲ ਗਿਆ, ਹੁਣ ਅਸੀਂ ਇਹਦੇ ਵਿੱਚ ਸਾਰੇ ਆਮਲੇ ਪਾ ਦਾਂਗੇ, ਫੇਰ ਪਾਣੇ ਨੇ। ਹੁਣ ਇਹਨੂੰ ਅਸੀਂ ਢੱਕਤਾ ਹੈ। ਘੱਟ ਤੋਂ ਘੱਟ 10 ਕੁ ਮਿੰਟ ਇਹਨੂੰ ਅਸੀਂ ਪਕਾਵਾਂਗੇ, ਜਦ ਤੱਕ ਕਿ ਇਹਨਾਂ ਦਾ ਰੰਗ ਨਹੀਂ ਚੇਂਜ ਹੋ ਜਾਂਦਾ। ਦੇਖੋ, ਹੁਣ ਇਹਦਾ ਰੰਗ ਥੋੜ੍ਹਾ ਯੈਲੋ ਆ ਗਿਆ ਹੈ ਤੇ ਨਾਲੇ ਇਹਦਾ ਛਿਲਕਾ ਉਤਰਨਾ ਸ਼ੁਰੂ ਹੋ ਜਾਏਗਾ। ਇਹੀ ਨਿਸ਼ਾਨੀ ਹੈ ਵੀ ਇਹ ਸਾਡੇ ਆਂਵਲੇ ਜੋ ਹੈ 50% ਤੱਕ, 50 ਤੋਂ 60% ਤੱਕ ਅਸੀਂ ਇਹਨਾਂ ਨੂੰ ਪਕਾ ਲੈਣਾ। ਹਲੇ ਥੋੜ੍ਹੇ ਜਿਹੇ ਆਂਵਲੇ ਹੋਰ ਪੱਕਣੇ ਚਾਹੀਦੇ ਆ। ਇਹ ਦੇਖੋ, ਹੁਣ ਇਸ ਤਰ੍ਹਾਂ ਦਾ ਉੱਤੋਂ ਛਿਲਕਾ ਉਤਰਨਾ ਚਾਹੀਦਾ, ਹਲਕਾ ਹਲਕਾ ਫਟਣੇ ਸ਼ੁਰੂ ਹੋ ਜਾਂਦੇ ਨੇ। ਇਹਦਾ ਮਤਲਬ ਸਾਡੇ ਆਂਵਲੇ ਉਬਲ ਗਏ ਨੇ। ਤੁਸੀਂ ਚਾਹੋ ਤੇ ਆਂਵਲਿਆਂ ਨੂੰ ਸਟੀਮ ਵੀ ਕਰ ਸਕਦੇ ਹੋ। ਸਟੀਮ ਕਰਨ ਵਾਸਤੇ ਪਹਿਲੇ ਥੱਲੇ ਪਾਣੀ ਪਾਉਣਾ ਪੈਂਦਾ ਤੇ ਉੱਪਰ ਕੋਈ ਜਾਲੀ ਦੇ ਵਿੱਚ ਰੱਖ ਕੇ ਉਹਨੂੰ ਸਟੀਮ ਕਰਨਾ ਪੈਂਦਾ, ਜਿਸ ਤਰ੍ਹਾਂ ਮਰਜ਼ੀ ਕਰ ਸਕਦੇ ਹੋ। ਇਹ ਮੈਂ ਆਂਵਲੇ ਕੱਢ ਲਏ ਨੇ। ਹੁਣ ਇਹ ਠੰਡੇ ਹੋ ਜਾਣ ਤੇ ਇਹਨਾਂ ਨੂੰ ਮੈਂ ਇਹਨਾਂ ਚੋਂ ਗਿੱਟਕ ਕੱਢ ਲਾਂਗੀ ਸਾਰੀ, ਔਰ ਗਿੱਟਕ ਕੱਢ ਕੇ ਇਸ ਤਰ੍ਹਾਂ ਇਹਨਾਂ ਦੀਆਂ ਫਾਕਾਂ ਨਿਕਾਲ ਲਾਂਗੇ। ਪੀਸ ਚਾਹੋ ਤੇ ਤੁਸੀਂ ਇਸ ਤੋਂ ਛੋਟੇ ਵੀ ਕਰ ਸਕਦੇ ਹੋ, ਪਰ ਮੈਂ ਇੰਨੇ ਹੀ ਕਰ ਰਹੀ ਹਾਂ। ਸੁੱਕ ਜਾਣਗੇ ਤੇ ਫਿਰ ਇਹ ਹੋਰ ਛੋਟੇ ਹੋ ਜਾਂਦੇ ਨੇ। ਸਾਰੇ ਆਂਵਲਿਆਂ ਨੂੰ ਮੈਂ ਗਿੱਟਕ ਕੱਢ ਕੇ ਇਸ ਤਰ੍ਹਾਂ ਇਹਨਾਂ ਦੇ ਪੀਸ ਕੱਢ ਲਾਂਗੀ। ਮਿੱਠੀ ਕੈਂਡੀ ਤੇ ਸਾਰੇ ਖਾਂਦੇ ਨੇ, ਪਰ ਫਿਰ ਉਹ ਸ਼ੂਗਰ ਪੇਸ਼ੈਂਟ ਵਾਸਤੇ ਠੀਕ ਨਹੀਂ ਹੁੰਦੀ। ਤੇ ਨਾਲੇ ਇਹ ਵਾਲੀ ਕੈਂਡੀ ਜਿਹੜੀ ਅਸੀਂ ਬਣਾ ਰਹੇ ਹਾਂ, ਖੱਟੀ ਨਮਕੀਨ ਕੈਂਡੀ, ਇਹ ਹਾਜ਼ਮੇ ਵਾਸਤੇ ਬਹੁਤ ਹੀ ਵਧੀਆ ਹੁੰਦੀ ਹੈ। ਸਾਡੇ ਪਾਚਨ ਕਿਰਿਆ ਨੂੰ ਵੀ ਬਹੁਤ ਦਰੁਸਤ ਰੱਖਦੀ ਹੈ, ਪੇਟ ਵਿੱਚ ਗੈਸ ਹੋਏ ਉਹਨੂੰ ਠੀਕ ਕਰਦੀ ਹੈ। ਤੇ ਇਹ ਵਾਲੀ ਕੈਂਡੀ ਜਿਹੜੀ ਹੈ ਬਹੁਤ ਹੀ ਵਧੀਆ ਬਣ ਕੇ ਤਿਆਰ ਹੁੰਦੀ ਹੈ। ਹੁਣ ਮੈਂ ਇਹਦੀਆਂ ਸਾਰੀਆਂ ਫਾਕਾਂ ਕੱਢ ਲੈਣੀਆਂ ਨੇ। ਆਂਵਲਾ ਹੀ ਇੱਕ ਐਸਾ ਫਲ ਹੈ, ਦੇਖੋ, ਜਿਹਦੇ 'ਚ ਇੰਨੇ ਗੁਣ ਹੁੰਦੇ ਨੇ ਕਿ ਅਸੀਂ ਇਹਨਾਂ ਦੇ ਗੁਣ ਗਿਣਦੇ ਗਿਣਦੇ ਥੱਕ ਜਾਂਗੇ। ਇਸ ਕਰਕੇ ਤੁਸੀਂ ਅਗਰ ਚਾਹੋ ਤੇ ਗੂਗਲ ਤੋਂ ਸਰਚ ਕਰ ਸਕਦੇ ਹੋ ਇਹਦੇ ਗੁਣ। ਸਾਰੀਆਂ ਮੈਂ ਇਹਦੀਆਂ ਫਾਕਾਂ ਕੱਢ ਲਿੱਤੀਆਂ ਨੇ ਤੇ ਗਿਟਕਾਂ ਵੀ ਕੱਢ ਦਿੱਤੀਆਂ ਨੇ। ਫਾਕਾਂ ਦੇ ਮੈਂ ਇਸ ਤਰ੍ਹਾਂ ਪੀਸ ਕਰ ਲਏ ਨੇ। ਹੁਣ ਮੈਂ ਇਹਦੇ ਵਿੱਚ ਥੋੜ੍ਹੇ ਜਿਹੇ ਮਸਾਲੇ ਪਾਵਾਂਗੀ। ਮਸਾਲਿਆਂ ਵਿੱਚ ਮੈਂ 1 ਚਮਚ ਜੀਰਾ, 1 ਚਮਚ ਅਜਵਾਇਣ ਤੇ ਅੱਧਾ ਚਮਚ ਮੈਂ ਕਾਲੀ ਮਿਰਚ ਸਾਬਤ ਲਾਂਗੀ ਤੇ ਇਹਨਾਂ ਨੂੰ ਹਲਕਾ ਜਿਹਾ ਡਰਾਈ ਰੋਸਟ ਕਰ ਲਾਂਗੇ। ਜਦੋਂ ਇਹ ਥੋੜ੍ਹਾ ਜਿਹਾ ਹੱਥ ਲਾ ਕੇ ਦੇਖੋ ਗਰਮ ਹੋ ਜਾਏ, ਬਸ ਇੰਨਾ ਹੀ ਇਹਨੂੰ ਤੁਸੀਂ ਰੋਸਟ ਕਰਨਾ। ਬਸ ਹੁਣ ਦੇਖੋ ਹਲਕਾ ਜਿਹਾ ਕਲਰ ਵੀ ਚੇਂਜ ਹੋਇਆ ਸੀ, ਇਹਨੂੰ ਕੱਢ ਲਿੱਤਾ ਔਰ ਇਹਨੂੰ ਮਿਕਸੀ 'ਚ ਪਾ ਕੇ ਅਸੀਂ ਜਾਰ 'ਚ ਪਾ ਕੇ ਇਹਨੂੰ ਅਸੀਂ ਗ੍ਰਾਈਂਡ ਕਰ ਲਾਂਗੇ ਦਰਦਰਾ ਜਿਹਾ। ਇਹ ਸਾਡਾ ਮਸਾਲਾ ਪੀਸ ਗਿਆ। ਤਾਂ ਅਜਵਾਇਣ ਤੇ ਜੀਰਾ ਤੇ ਕਾਲੀ ਮਿਰਚ ਸਾਰੇ ਤੁਹਾਨੂੰ ਪਤਾ ਹੀ ਹੈ ਪੇਟ ਵਾਸਤੇ ਬਹੁਤ ਵਧੀਆ ਹੁੰਦੇ ਨੇ। ਆਂਵਲਾ ਤੇ ਹੈ ਹੀ ਹੈ, ਤੇ ਇਹਦੇ ਨਾਲ ਸਾਡਾ ਹਾਜ਼ਮਾ ਵੀ ਬੜਾ ਵਧੀਆ ਰਹਿੰਦਾ ਹੈਗਾ। ਤੇ ਬਣਾ ਕੇ ਰੱਖ ਲਓ ਸਾਲੋਂ ਸਾਲ, ਭਾਵੇਂ ਤੁਸੀਂ ਇਹਨੂੰ ਸਾਲ ਰੱਖੋ, 6 ਮਹੀਨੇ ਰੱਖੋ, ਇਹਨੂੰ ਤੁਸੀਂ ਰੱਖ ਸਕਦੇ ਹੋ। ਹੁਣ ਮੈਂ ਇਹਦੇ 'ਚ ਕਾਲਾ ਨਮਕ ਪਾਵਾਂਗੀ। ਕਾਲਾ ਨਮਕ ਵੀ ਹਾਜ਼ਮੇ ਵਾਸਤੇ ਬਹੁਤ ਵਧੀਆ ਹੁੰਦਾ ਹੈ। 1.5 ਚਮਚ ਮੈਂ ਇਹਦੇ 'ਚ ਨਮਕ ਪਾਇਆ। ਨਮਕ ਤੁਸੀਂ ਆਪਣੇ ਹਿਸਾਬ ਦੇ ਨਾਲ ਪਾ ਸਕਦੇ ਹੋ। ਅੱਧਾ ਚਮਚ ਹੋਰ ਪਾ ਰਹੀ ਹਾਂ, 1.5 ਚਮਚ ਬਿਲਕੁਲ ਠੀਕ ਹੈ ਇਹਦੇ 'ਚ ਨਮਕ। ਇਹਨੂੰ ਮਿਕਸ ਕਰ ਲਾਂਗੇ ਅਸੀਂ। ਸਾਰੇ ਮਸਾਲੇ ਅੱਛੀ ਤਰ੍ਹਾਂ ਮਿਕਸ ਹੋ ਜਾਣੇ ਚਾਹੀਦੇ ਨੇ ਆਂਵਲਿਆਂ 'ਤੇ।
ਤੇ ਹੁਣ ਅਸੀਂ ਇਹਨੂੰ 2-3 ਦਿਨ ਵਾਸਤੇ ਧੁੱਪੇ ਰੱਖ ਦਾਂਗੇ। ਉੱਤੇ ਕੋਈ ਜਾਲੀ ਰੱਖ ਦਿਓ ਜਾਂ ਉੱਤੇ ਕੋਈ ਕੱਪੜਾ ਵੀ ਰੱਖ ਸਕਦੇ ਹੋ ਮਲਮਲ ਦਾ। ਮੈਂ ਦੁੱਧ ਵਾਲੀ ਜਿਹੜੀ ਜਾਲੀ ਹੁੰਦੀ ਆ, ਉਹ ਉੱਤੇ ਰੱਖ ਦਿੱਤੀ ਸੀ। ਤੇ ਇਹਨੂੰ ਧੁੱਪ ਬੜੀ ਤੇਜ਼ ਹੈ ਜਿਸ ਤਰ੍ਹਾਂ ਅੱਜ ਕੱਲ੍ਹ, ਤੇ 2-3 ਦਿਨਾਂ 'ਚ ਇਹ ਬਿਲਕੁਲ ਤਿਆਰ ਹੋ ਜਾਂਦੀ ਹੈ। ਮਿਕਸ ਕਰ ਲਓ ਬਸ ਅੱਛੀ ਤਰ੍ਹਾਂ, ਬਸ ਸਾਰੇ ਮਿਕਸ ਹੋ ਗਈ। ਇਹਨੂੰ ਅਸੀਂ ਹੁਣ ਧੁੱਪੇ ਰੱਖ ਦਾਂਗੇ, ਢੱਕ ਕੇ ਧੁੱਪੇ ਰੱਖਤਾ। 3 ਦਿਨਾਂ ਬਾਅਦ ਇਹ ਦੇਖੋ, ਸਾਡੇ ਆਂਵਲਾ ਕੈਂਡੀ ਬਣ ਗਈ ਹੈ। ਇਹਦਾ ਕਲਰ ਚੇਂਜ ਹੋਣਾ ਸ਼ੁਰੂ ਹੋ ਜਾਂਦਾ ਹੈ। ਤੇ ਇਹ ਦੇਖੋ, ਜਦ ਸੁੱਕ ਜਾਏਗੀ ਤੇ ਕੈਂਡੀ ਦਾ ਕਲਰ ਇਸ ਤਰ੍ਹਾਂ ਬਣ ਜਾਏਗਾ। ਇਹ ਸਾਡੀ ਨਮਕੀਨ ਖੱਟੀ ਕੈਂਡੀ ਬਣ ਕੇ ਤਿਆਰ ਹੋ ਗਈ, ਜਿਹੜੀ ਕਿ ਬਹੁਤ ਹੀ ਹਾਜ਼ਮੇਦਾਰ ਹੈ ਔਰ ਸਾਡੇ ਪਾਚਨ ਨੂੰ ਬਹੁਤ ਹੀ ਦਰੁਸਤ ਰੱਖਦੀ ਹੈ। ਤੇ ਇਹਨੂੰ ਰੋਜ਼ ਭਾਵੇਂ ਰੋਟੀ ਖਾਣ ਤੋਂ ਬਾਅਦ ਤੁਸੀਂ ਇੱਕ ਅੱਧਾ ਟੁਕੜਾ ਮੂੰਹ 'ਚ ਪਾ ਲਓ, ਤੇ ਤੁਹਾਡੇ ਸ਼ੂਗਰ ਵਾਸਤੇ ਵੀ ਇਹ ਵਧੀਆ, ਬਹੁਤ ਅੱਛੀ ਚੀਜ਼ ਹੈਗੀ ਹੈ। ਅਗਰ ਤੁਹਾਨੂੰ ਮੇਰੀ ਇਹ ਰੈਸਪੀ, ਆਂਵਲਾ ਕੈਂਡੀ ਦੀ ਰੈਸਪੀ ਚੰਗੀ ਲੱਗਦੀ ਹੈ, ਤੇ ਤੁਸੀਂ ਮੇਰੇ ਚੈਨਲ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਕਰ ਦਿਓ ਤੇ ਆਪਣੇ ਕਮੈਂਟਸ ਮੇਰੇ ਨਾਲ ਸ਼ੇਅਰ ਜ਼ਰੂਰ ਕਰਨਾ। ਅਗਰ ਤੁਹਾਨੂੰ ਮੇਰੀ ਵੀਡੀਓ ਪਸੰਦ ਆਏ ਤੇ ਤੁਸੀਂ ਆਪਣੇ ਫਰੈਂਡਸ, ਰਿਲੇਟਿਵਸ ਵਿੱਚ ਵੀ ਜ਼ਰੂਰ ਸ਼ੇਅਰ ਕਰਨਾ। ਸਭ ਦਾ ਰੱਬ ਰਾਖਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਗਲੀ ਰੈਸਪੀ 'ਚ ਅਸੀਂ ਫੇਰ ਮਿਲਾਂਗੇ।